ਸਮਾਜ ਦੀ ਭਲਾਈ ਹਿੱਤ ਫਰੈਂਡਸ ਕਲੱਬ ਵੱਲੋਂ ਬਹੁਤ ਸਾਰੇ ਕੰਮ ਕੀਤੇ ਜਾ ਰਹੇ ਨੇ, ਤਾਂ ਇੱਕ ਹੋਰ ਵੱਡਾ ਕੰਮ, ਵੱਡਾ ਉਪਰਾਲਾ ਕੀਤਾ ਗਿਆ ਹੈ, ਜੋ ਕਿ ਚਾਈਨੀਜ਼ ਡੋਰ ਦੇ ਖਿਲਾਫ ਇੱਕ ਜਾਗਰੂਕਤਾ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਇੱਕ ਸ਼ਾਰਟ ਫਿਲਮ ਦਾ ਨਿਰਮਾਣ ਕੀਤਾ ਗਿਆ ਤੇ ਇਹ ਸ਼ਾਰਟ ਫਿਲਮ ਜਿਹੜੀ ਕਿ ਅੱਜ ਸੀਪੀ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਿਹੜੀ ਕਿ ਉਹ ਲਾਂਚ ਵੀ ਕੀਤੀ ਗਈ ਹੈ। ਤੇ ਮੇਰੇ ਨਾਲ ਫਰੈਂਡਸ ਕਲੱਬ ਦੇ ਪ੍ਰਧਾਨ ਗਿਰੀ ਭਾਟੀਆ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕਿੱਡਾ ਕੁ ਵੱਡਾ ਉਪਰਾਲਾ ਸਮਝਦੇ ਹੋ, ਕਿਉਂਕਿ ਲਗਾਤਾਰ ਆਏ ਦਿਨ ਗੱਟੂ ਨਾਲ ਜਿਹੜੇ ਕਿ ਜਾਨੀ ਨੁਕਸਾਨ ਹੋ ਰਹੇ ਨੇ?
ਦੇਖੋ, ਇੱਕ ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਫਰੈਂਡਸ ਕਲੱਬ ਦਾ ਤਤਪਰ ਹੈ, ਹਮੇਸ਼ਾ ਹਮੇਸ਼ਾ ਹੀ ਸੋਚ ਰਹਿੰਦੀ ਹੈ ਅਸੀਂ ਕੁਛ ਨਾ ਕੁਛ ਕਰੀਏ। ਜੋ ਕੱਲ੍ਹ ਲੋਹੜੀ ਹੈ, ਉਹਦੇ ਉੱਤੇ ਜਿਸ ਤਰ੍ਹਾਂ ਲੋਕੀ ਚਾਈਨਾ ਡੋਰ ਨੂੰ ਯੂਜ਼ ਕਰਦੇ ਆ, ਜਿਹੜੀ ਬਹੁਤ ਆਤਮਘਾਤੀ ਹੈ, ਲੋਕਾਂ ਲਈ ਤਾਂ ਮਾੜੀ ਮਾੜੀ ਹੈ, ਪਸ਼ੂ ਪੰਛੀਆਂ ਲਈ ਬਹੁਤ ਮਾੜੀ ਹੈ। ਅੱਜ ਸਾਨੂੰ ਸੀਪੀ ਸਾਹਿਬ ਨੇ ਟਾਈਮ ਦਿੱਤਾ ਸੀ, ਉਹਨਾਂ ਨੇ ਸਾਡੀ ਪਿਕਚਰ ਨੂੰ ਲਾਂਚ ਕੀਤਾ ਤੇ ਉਹਨਾਂ ਨੇ ਬਹੁਤ ਅੱਛਾ ਇੱਕ ਮੈਸੇਜ ਦਿੱਤਾ ਲੋਕਾਂ ਨੂੰ ਬਿਲਕੁਲ ਕਿ ਉਹਨਾਂ ਵੱਲੋਂ ਪਰਚੇ ਦਰਜ ਹੋਣਗੇ, ਜਿਹੜੇ ਬੱਚੇ ਗੁੱਡੀਆਂ ਉਡਾਉਂਦੇ ਆ ਉੱਪਰ, ਉਹਨਾਂ ਉੱਤੇ ਵੀ ਬਿਲਕੁਲ ਨਿਗਾਹ ਰੱਖੀ ਜਾਏਗੀ ਤਾਂ ਜੋ ਸਮਾਜ ਨੂੰ ਇਹ ਚੀਜ਼ ਤੋਂ ਬਚਾਇਆ ਜਾ ਸਕੇ। ਬਿਲਕੁਲ।
ਇਨੀਸ਼ੀਏਟਿਵ ਕਿਉਂ ਲਿੱਤਾ ਗਿਆ ਗੱਟੂ ਨੂੰ ਖਾਸ ਕਰਕੇ ਤੁਸੀਂ ਜਾਗਰੂਕ ਵਾਸਤੇ, ਕਿਉਂਕਿ ਗੱਟੂ ਨਾਲ ਜ਼ਿਆਦਾ ਹਾਦਸੇ ਹੋ ਰਹੇ ਤਾਂ ਕਰਕੇ?
ਬਹੁਤ ਖਤਰਨਾਕ ਚੀਜ਼ ਹੈ ਜੀ। ਦੇਖੋ, ਜਦੋਂ ਆਪਾਂ ਪੁਲ ਤੋਂ ਲੰਘਦੇ ਹਾਂ, ਪਤਾ ਨਹੀਂ ਕਿਸ ਟਾਈਮ ਡੋਰ ਫਿਰਦੀ ਹੈ। ਕਈ ਸਾਡੇ ਆਪਣੇ ਰਿਲੇਟਿਵਸ, ਬੜੇ ਆਪਣੇ ਮਿੱਤਰ ਨੇ ਜਿਹੜੇ ਨਾਲ ਫਰੈਂਡਸ ਕਲੱਬ ਸਾਡੇ ਮੈਂਬਰ ਵੀ ਆ, ਜਿਹੜੇ ਸਾਡੇ ਚੰਚਲ ਜੀ ਜਿਨ੍ਹਾਂ ਨੇ ਪਿਕਚਰ ਬਣਾਈ, ਖੁਦ ਆਪ ਇਸ ਹਾਦਸੇ ਦਾ ਸ਼ਿਕਾਰ ਹੋਏ ਸੀ। ਉਸ ਤੋਂ ਬਾਅਦ ਇਹਨਾਂ ਨੇ ਉਪਰਾਲਾ ਕਰਨ ਵਾਸਤੇ ਸੋਚਿਆ, ਮੇਰੇ ਨਾਲ ਗੱਲ ਕੀਤੀ ਫਰੈਂਡਸ ਕਲੱਬ ਵੱਲੋਂ। ਫਿਰ ਆਪਾਂ ਸੋਚ ਲਿਆ ਕਿ ਅਸੀਂ ਇਹਨੂੰ ਲਾਂਚ ਕਰਾਂਗੇ ਔਰ ਤੁਸੀਂ ਇਸ ਪਿਕਚਰ ਨੂੰ ਦੇਖ ਸਕਦੇ ਹੋ, WAGG ਜਿਹੜਾ YouTube 'ਤੇ ਚੈਨਲ ਹੈ, ਉਹਦੇ 'ਤੇ ਤੁਸੀਂ ਬੜੇ ਅੱਛੇ ਤਰੀਕੇ ਦੇ ਨਾਲ ਉਹਨੂੰ ਸਮਝੋ, ਦੇਖੋ ਔਰ ਕੋਸ਼ਿਸ਼ ਕਰੋ ਕਿ ਲੋਕਾਂ ਨੂੰ ਵੀ ਅਵੇਅਰ ਕਰੀਏ ਬਿਲਕੁਲ, ਕਿਉਂਕਿ ਸਾਡਾ ਉਪਰਾਲਾ ਹੋਣਾ ਚਾਹੀਦਾ ਵਾ ਕਿ ਆਪ ਤੇ ਸਮਝੀਏ ਸਮਝੀਏ, ਆਪਣੇ ਆਲੇ ਦੁਆਲੇ ਨੂੰ ਵੀ ਨਾਲ ਸਮਝਾਉਣ ਦੀ ਕੋਸ਼ਿਸ਼ ਕਰੀਏ।
ਪਰ ਸਰਕਾਰ ਵੀ ਕਾਫੀ ਸਖਤ ਹੈ ਔਰ ਪ੍ਰਸ਼ਾਸਨ ਵੀ ਕਾਫੀ ਸਖਤ ਵਿਖਾਈ ਦੇ ਰਿਹਾ ਇਸ ਵਾਰ ਗੱਟੂ ਦੇ ਖਿਲਾਫ।
ਸੀਪੀ ਸਾਹਿਬ ਨੂੰ ਮੇਰਾ ਇੰਨਾ ਮਨ ਖੁਸ਼ ਹੋਇਆ, ਉਹਨਾਂ ਨੇ ਸਾਨੂੰ ਸਪੈਸ਼ਲ ਟਾਈਮ ਦਿੱਤਾ, ਉਹਨਾਂ ਨੇ ਪੂਰਾ ਆਪਣਾ ਬਾਇਓਡਾਟਾ ਦੱਸਿਆ ਕਿ ਅਸੀਂ ਇੰਨੇ ਗੱਟੂ ਫੜੇ ਆ, ਇਹਦੇ 'ਤੇ ਅਸੀਂ ਇਹ ਕਾਰਵਾਈ ਕੀਤੀ ਹੈ। ਉਹਨਾਂ ਨੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਕੋਈ ਉਪਰਾਲਾ ਛੱਡਦੇ ਨਹੀਂ। ਮੈਂ ਸੀਪੀ ਸਾਹਿਬ ਦਾ ਬਹੁਤ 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 ਧੰਨਵਾਦ ਕਰਦਾ, ਅੰਮ੍ਰਿਤਸਰ ਸੀਪੀ ਸਾਹਿਬ ਦਾ ਇੰਨਾ ਧੰਨਵਾਦ ਕਰਦਾ ਜਿਨ੍ਹਾਂ ਨੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇੱਕ ਨਵੀਂ ਸੋਚ ਤੇ ਨਾਲ ਸਾਥ ਦਿੱਤਾ ਫਰੈਂਡਸ ਕਲੱਬ ਵੱਲੋਂ ਬਣਾਈ ਗਈ ਪਿਕਚਰ ਦਾ, ਜਿਹੜੀ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ।
ਸਖਤੀ ਪ੍ਰਸ਼ਾਸਨ ਕਰ ਰਿਹਾ, ਸਰਕਾਰ ਕਰ ਰਹੀ ਹੈ, ਨਾਲ ਜਾਗਰੂਕ ਤੁਸੀਂ ਕਰ ਰਹੇ ਹੋ, ਦੋਵੇਂ ਚੀਜ਼ਾਂ ਨਾਲ ਨਾਲ ਚੱਲਦੀਆਂ ਰਹਿਣ ਤੇ ਵਧੀਆ ਰਹਿੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ, ਇੱਕ ਖਾਲੀ ਸਾਡੇ ਕੀਤਿਆਂ ਨਹੀਂ ਹੋਣਾ, ਅਸੀਂ ਤਾਂ ਚੀਜ਼ ਬਣਾ ਦਾਂਗੇ, ਬਣਾਉਣ ਤੋਂ ਬਾਅਦ ਉੱਥੇ ਹੀ ਪਈ ਰਹਿ ਗਈ, ਲੇਕਿਨ ਉਹਨਾਂ ਨੇ ਕਿਹਾ ਨਹੀਂ, ਇਹਨੂੰ ਚੀਜ਼ ਨੂੰ ਦਿਖਾਓ ਸਾਰਿਆਂ ਨੂੰ, ਦੱਸੀਏ ਉਹਨਾਂ ਨੂੰ ਇੱਕ ਜਾਗਰੂਕ ਕਰੀਏ। ਸੋ ਮੈਨੂੰ ਅੱਜ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਬਿਲਕੁਲ, ਹਰ ਬੰਦੇ ਦੀ ਆਪਣੀ ਆਪਣੀ ਵਰਕ ਕਰਨ ਦੀ ਇੱਕ ਸ਼ੈਲੀ ਹੈ। ਮੈਨੂੰ ਇੰਨੀ ਖੁਸ਼ੀ ਹੋਈ ਹੈ, ਅੰਮ੍ਰਿਤਸਰ ਦੇ ਸੀਪੀ ਸਾਹਿਬ ਜਿਹੜੇ ਨੇ ਬਹੁਤ ਅੱਛਾ ਉਪਰਾਲਾ ਕੀਤਾ, ਉਹਨਾਂ ਨੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਪੂਰਾ ਬਾਇਓਡਾਟਾ ਦਿੱਤਾ। ਉਹਨਾਂ ਨੇ ਅੱਜ ਦੋ ਜਗ੍ਹਾ ਮੀਟਿੰਗਾਂ ਕੀਤੀਆਂ ਇਸੇ ਵਾਸਤੇ ਕਿ ਲੋਕਾਂ ਨੂੰ ਅਸੀਂ ਜਾਗਰੂਕ ਕਰੀਏ ਤਾਂ ਜੋ ਜਿਹੜੇ ਲੋਕੀ ਆ ਸਮਝਣ ਔਰ ਇਸ ਚੀਜ਼ ਤੋਂ ਬਚਣ।
ਦੇਖੋ, ਮੈਂ ਇਹ ਸਮਝਦਾ ਕਿ ਜਿਹੜੀ ਵੀ ਸਮਾਜ ਦੀ ਸੁਰੱਖਿਆ ਨੂੰ ਕੋਈ ਚੀਜ਼ ਠੇਸ ਪਹੁੰਚਾਉਂਦੀ ਹੈ, ਉਹ ਸਾਰੀ ਉਹਦੇ ਖਿਲਾਫ ਸਖਤ ਐਕਸ਼ਨ ਅਸੀਂ ਲੈਂਦੇ ਹਾਂ। ਔਰ ਇਹ 'ਚ ਵੀ ਨਵੇਂ ਡੀਸੀ ਸਾਹਿਬ ਤੋਂ ਵੀ ਆਰਡਰ ਕਰਵਾਏ ਆ ਅਸੀਂ 144 'ਚ ਚਾਈਨਾ ਡੋਰ ਬੈਨ ਕਰਨ ਦੇ। ਔਰ ਇਹਦੇ 'ਚ ਜੇ ਹੁਣ ਆਪਾਂ ਪੂਰੇ ਸਾਲ ਦੀ ਫਿਗਰ ਲਈਏ, 1/1/2023 ਤੋਂ 31/12 ਤੱਕ, ਉਹ 17 ਕੇਸ ਰਜਿਸਟਰ ਹੋਏ ਆ, 19 ਪਰਸਨਸ ਅਰੈਸਟ ਹੋਏ ਨੇ ਔਰ ਰਿਕਵਰੀ ਜਿਹੜੀ ਹੈਗੀ ਆ ਤਕਰੀਬਨ 50,000 ਦੇ ਕਰੀਬ ਜਿਹੜੇ ਰੋਲਸ ਫੜੇ ਗਏ ਨੇ। ਤੇ ਜਿਹੜੀ ਜਦੋਂ ਦਾ ਮੈਂ ਇੱਥੇ ਚਾਰਜ ਲਿਆ ਸੀ ਵੀ 11, ਇਹਨਾਂ ਚੋਂ 17 ਚੋਂ 11 ਕੇਸ ਮੇਰੇ ਟੈਨਿਓਰ ਦੇ ਹੀ ਹੈ। 12 ਬੰਦੇ ਫੜੇ ਗਏ 19 ਚੋਂ ਇਸ ਟੈਨਿਓਰ ਦੇ ਵਿੱਚ ਔਰ 1112 ਜਿਹੜੇ ਹੈ ਉਹ ਰੋਲਸ ਇਹ ਬਰਾਮਦ ਹੋਏ ਹੈ। ਮੈਂ ਇਹ ਬਹੁਤ ਵਧੀਆ ਇੱਕ ਉਪਰਾਲਾ ਹੈਗਾ ਗਿੰਨੀ ਜੀ ਦਾ ਤੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਲੋਕਾਂ ਨੂੰ ਅਵੇਅਰਨੈਸ ਜਿਹੜੀ ਹੈ ਦਿੱਤੀ ਹੈ ਚਾਈਨਾ ਡੋਰ ਬਾਰੇ। ਔਰ ਮੈਨੂੰ ਇਹ ਵੀ ਮੈਂ ਅਪੀਲ ਕਰਦਾ ਤੁਹਾਡੇ ਰਾਹੀਂ ਸਭ ਨੂੰ ਕਿ ਪਬਲਿਕ ਵੀ ਇਹ 'ਚ ਸਹਿਯੋਗ ਦਿਓ, ਕਿਉਂਕਿ ਘਰਾਂ 'ਚੋਂ ਹੀ ਗੱਲ ਚੱਲਦੀ ਹੈ ਤੇ ਥੋੜ੍ਹਾ ਜਿਹਾ ਆਪਣਾ ਰੋਲ ਪੇਰੈਂਟਸ ਵੀ ਤੇ ਰਿਸ਼ਤੇਦਾਰ ਵੀ, ਸਮਾਜ ਦੇ ਵਿੱਚ ਸਾਰੇ ਵਰਗ ਦੇ ਲੋਕ ਉਹ ਜ਼ਰੂਰ ਆਪਣਾ ਆਪਣਾ ਰੋਲ ਅਦਾ ਕਰਨ, ਸੋ that ਇਹ ਜਿਹੜਾ ਅਸੀਂ ਇੱਕ ਮੈਨੇਸ ਹੈਗੀ ਹੈ ਚਾਈਨਾ ਡੋਰ ਦੀ, ਇਹਦੇ ਖਿਲਾਫ ਅਸੀਂ ਜੰਗ ਜਿੱਤ ਸਕੀਏ ਔਰ ਜਿੱਤਾਂਗੇ ਹਰ ਹਾਲ 'ਚ। ਇਹਦੇ 'ਚ ਹੋਰ ਵੀ ਸਖਤ ਕਾਰਵਾਈਆਂ ਹੋਣਗੀਆਂ ਔਰ ਅਖੀਰ ਤੱਕ ਅਸੀਂ ਲਿੰਕੇਜਸ ਇਹਦੇ ਜਿਹੜੇ ਇਨਵੈਸਟੀਗੇਟ ਕਰਾਂਗੇ।
ਸਰ, ਕੱਲ੍ਹ ਲੋਹੜੀ ਦਾ ਤਿਉਹਾਰ ਹੈ ਜੀ। ਲੋਹੜੀ ਦੇ ਤਿਉਹਾਰ 'ਤੇ ਕਾਫੀ ਜ਼ਿਆਦਾ ਪਤੰਗਬਾਜ਼ੀ ਹੁੰਦੀ ਹੈ ਸਰ, ਤੇ ਨੌਜਵਾਨ ਜਿਹੜੇ ਜ਼ਿਆਦਾ ਇਹਦੇ ਗੱਟੂ ਵੱਲ ਜ਼ਿਆਦਾ ਖਿੱਚੇ ਜਾਂਦੇ ਨੇ, ਉਹਦੇ ਖਿਲਾਫ ਵੀ
ਦੇਖੋ, ਅੱਜ ਅਸੀਂ ਸਪੈਸ਼ਲ ਰੇਡ ਕਰਵਾਵਾਂਗੇ, ਕੱਲ੍ਹ ਵੀ ਕਰਵਾਵਾਂਗੇ। ਜਿਹੜੇ ਜਿਹੜੇ ਫੜੇ ਗਏ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਏਗਾ। ਇਹ ਬੜੀ ਸਿੰਪਲ ਗੱਲ।
ਕੀ ਮੈਸੇਜ ਸਰ?
ਮੈਸੇਜ ਤਾਂ ਇਹੀ ਹੈ ਜੀ, ਮੈਂ ਦੱਸਿਆ ਕਿ ਕਾਨੂੰਨ ਦੀ ਆਪਾਂ ਪਾਲਣਾ ਕਰਦੇ ਹੋਏ ਰਿਸਪੈਕਟ ਕਰੀਏ ਕਾਨੂੰਨ ਦੀ ਔਰ ਪਲੱਸ ਜਿਹੜੀ ਵੀ ਚੀਜ਼ ਲੋਕਾਂ ਵਾਸਤੇ ਇੱਕ ਖਤਰਾ ਬਣ ਸਕਦੀ ਉਹਨੂੰ ਯੂਜ਼ ਨਾ ਕਰੀਏ। ਆਪਣੇ ਇੱਕ ਛੋਟੇ ਜਿਹੇ ਥ੍ਰਿਲ ਵਾਸਤੇ ਵੀ ਸਾਡੀ ਪਤੰਗ ਨਹੀਂ ਕੱਟੀ ਜਾਂਦੀ ਜਾਂ ਕੁਛ ਵੀ ਜੋ ਵੀ ਹੈ, ਉਹਦੇ ਨਾਲ ਤੁਸੀਂ ਇਹ ਸੋਚੋ ਕਿ ਕਿੰਨੇ ਲੋਕਾਂ ਨੂੰ ਖਤਰੇ 'ਚ ਪਾ ਰਹੇ ਹੋ।